ਇਤਿਹਾਸਕ ਗੁਰਦੁਆਰਾ ਪੰਜ ਤੀਰਥ ਸਾਹਿਬ, ਪਾਤਸ਼ਾਹੀ ਛੇਵੀਂ, ਜੰਡੂ ਸਿੰਘਾ, ਜਲੰਧਰ ਵਿਖੇ ਐਨ ਆਰ I ਤੇ ਸਮਾਜ ਸੇਵਕ ਹਰਬੰਸ ਸਿੰਘ ਖਟਕੜ ਅਤੇ ਬੀਬੀ ਮਹਿੰਦਰ ਕੌਰ ਖਟਕੜ ਹੋਰਾਂ ਵੱਲੋਂ ਨਰਿੰਦਰ ਬੰਗਾ, ਟੈਕਨੀਕਲ ਡਾਇਰੈਕਟਰ, ਦੂਰਦਰਸ਼ਨ ਜਲੰਧਰ ਦੀ ਪ੍ਰੇਰਨਾ ਨਾਲ ਇੱਕ ਅੱਖਾਂ ਦੀ ਜਾਂਚ ਤੇ ਆਪਰੇਸ਼ਨ ਸੰਬੰਧੀ ਵਿਸ਼ੇਸ਼ ਕੈਂਪ ਲਗਾਇਆ ਗਿਆ। ਇਸ ਮੌਕੇ ਅਰੋੜਾ ਹਸਪਤਾਲ ਜਲੰਧਰ ਤੋਂ ਡਾਕਟਰ ਚਰਨਜੀਤ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਜਿੱਥੇ ਤਿੰਨ ਸੌ ਮਰੀਜ਼ਾਂ ਦੀ ਫ੍ਰੀ ਜਾਂਚ ਕੀਤੀ ਗਈ, ਉੱਥੇ ਚਾਲੀ ਮਰੀਜ਼ਾਂ ਦੀ ਚੋਣ ਆਪਰੇਸ਼ਨ ਵਾਸਤੇ ਕੀਤੀ ਗਈ ਤੇ ਦੋ ਸੌ ਮਰੀਜ਼ਾਂ ਨੂੰ ਫ੍ਰੀ ਐਨਕਾਂ ਦਿੱਤੀਆਂ ਗਈਆਂ। ਇਸ ਕੈਂਪ ਦਾ ਉਦਘਾਟਨ ਐਨ ਆਰ I Harbans Singh Khatkar ਅਤੇ ਬੀਬੀ ਮਹਿੰਦਰ ਕੌਰ ਖਟਕੜ ਹੋਰਾਂ ਵੱਲੋਂ ਕੀਤਾ ਗਿਆ, ਜਿਸ ਦਾ ਮਰੀਜ਼ਾਂ ਨੇ ਭਰਪੂਰ ਲਾਭ ਉਠਾਇਆ। ਇਸ ਮੌਕੇ ਮਰੀਜ਼ਾਂ ਲਈ ਪ੍ਰਬੰਧਕਾਂ ਵੱਲੋਂ ਗੁਰੂ ਕੇ ਲੰਗਰ ਵੀ ਲਗਾਏ ਗਏ। ਇਸ ਮੌਕੇ ਤੇ ਜਗਦੀਸ਼ ਬੰਗਾ, ਸੋਸ਼ਲ ਵਰਕਰ ਯੂਕੇ, ਅਧਿਆਪਕਾ ਤੇ ਸਮਾਜ ਸੇਵਕਾ ਕਮਲਜੀਤ ਬੰਗਾ, ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਭੁਪਿੰਦਰ ਸਿੰਘ ਸੰਘਾ, ਸੈਕਟਰੀ ਅਮਰਜੀਤ ਸਿੰਘ, ਕਰਨੈਲ ਸਿੰਘ, ਜਸਪਾਲ ਸਿੰਘ ਗਿੱਲ, ਕੇਹਰ ਸਿੰਘ ਜੌਹਲ, ਗੁਰਦਿਆਲ ਸਿੰਘ ਕਪੂਰ, ਰਣਜੀਤ ਸਿੰਘ ਮੱਲੀ ਸਾਬਕਾ ਸਰਪੰਚ, ਜਸਪਾਲ ਸਿੰਘ ਸੋਨੀ ਸੰਘਾ, ਤੇਜਾ ਸਿੰਘ ਖਟਕੜ, ਬਲਵਿੰਦਰ ਕੌਰ ਖਟਕੜ, ਜਗਵਿੰਦਰ ਸਿੰਘ ਸੰਘਾ, ਜੋਗਿੰਦਰ ਸਿੰਘ, ਮਲਕੀਤ ਸਿੰਘ ਖਟਕੜ, ਹਰਜਿੰਦਰ ਕੌਰ ਖਟਕੜ, ਜਸਵਿੰਦਰ ਸਿੰਘ ਖਟਕੜ, ਬਲਦੇਵ ਸਿੰਘ ਖਟਕੜ, ਤੀਰਥ ਕੌਰ ਖਟਕੜ, ਪਰਵਿੰਦਰ ਸਿੰਘ ਖਟਕੜ, ਰਜਿੰਦਰ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਗੁਰੂ ਨਾਨਕ ਦਵਾਰ ਖਾਨਪੁਰ ਤੇ ਹੋਰ ਸੇਵਾਦਾਰ ਦਾ ਵਿਸ਼ੇਸ਼ ਸਹਿਯੋਗ ਰਿਹਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੂਬਸੂਰਤ ਇਹ ਜਿਹੜਾ ਸਾਡਾ ਨਗਰ ਹੈ ਜੰਡੂ ਸਿੰਘਾ, ਜਿਹਦੇ ਵਿੱਚ ਹਜ਼ੂਰ ਪਾਤਸ਼ਾਹ ਗੁਰੂ ਗਰੀਬ ਨਵਾਜ ਸ਼ਹਿਨਸ਼ਾਹ ਦਾਤਾਰ ਦਾ ਆਪ ਸਾਖਸ਼ਾਤ ਬਿਰਾਜਮਾਨ ਹੈ ਗੁਰਦੁਆਰਾ ਪੰਜ ਤੀਰਥ ਪੰਜ ਤੀਰਥ ਵਿਖੇ। ਔਰ ਉਸ ਗੁਰਦੁਆਰਾ ਦੀ ਸਮੁੱਚੀ ਸਾਡੇ ਕੋਲ ਪ੍ਰਬੰਧਕੀ ਕਮੇਟੀ, ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ ਤੇ ਹੋਰ ਨਗਰ ਦੇ ਸਰਪੰਚ ਸਾਹਿਬ, ਸਾਰੇ ਪਤਵੰਤੇ ਸੱਜਣ ਜਿਹੜੇ ਆ ਉਹ ਬਿਰਾਜਮਾਨ ਨੇ। ਤੇ ਅੱਜ ਦੇ ਇਸ ਕੈਂਪ ਦੇ ਸਾਡੇ ਸਤਿਕਾਰਯੋਗ ਮੇਰੇ ਚਾਚਾ ਜੀ, ਪ੍ਰਵਾਸੀ ਜੋੜਾ ਐਨ ਆਰ I Sardar Sardar Harbans Singh Khatkar, UK Khanpur ਵਾਲੇ, ਤੇ ਉਹਨਾਂ ਦੀ ਧਰਮ ਪਤਨੀ ਮੇਰੇ ਸਤਿਕਾਰਯੋਗ ਚਾਚੀ ਜੀ ਸਤਿਕਾਰਯੋਗ ਹਰਬੰਸ ਕੌਰ, ਸ- ਸਤਿਕਾਰਯੋਗ ਮਹਿੰਦਰ ਕੌਰ ਖਟਕੜ, ਯੂਕੇ ਵਾਲੇ ਖਾਨਪੁਰ ਤੋਂ, ਇਹਨਾਂ ਨੇ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਆਪਣੇ ਇਸ ਜੰਡੂ ਸਿੰਘਾਂ ਦੇ ਵਿਖੇ ਜਿਹੜਾ ਕੈਂਪ ਲਗਾਉਣ ਦਾ ਜਿਹੜਾ ਪ੍ਰਯੋਜਨ ਸ਼ੁਰੂ ਕੀਤਾ। ਸਾਧ ਸੰਗਤ ਜੀ, ਮੈਂ ਤੁਹਾਡੇ ਜਾਣਕਾਰੀ ਵਾਸਤੇ ਦੱਸ ਦਿਆਂ, ਇਹ ਜੋ ਦੋਨੋਂ ਪ੍ਰਵਾਸੀ ਜੋੜਾ ਹੈ, ਇਹ ਬਹੁਤ ਹੀ ਸਮਾਜ ਦੇ ਖੇਤਰ ਦੇ ਵਿੱਚ, ਧਾਰਮਿਕ ਖੇਤਰ ਦੇ ਵਿੱਚ, ਸਿਹਤ ਦੇ ਖੇਤਰ ਦੇ ਵਿੱਚ ਤੇ ਸਿੱਖਿਆ ਦੇ ਖੇਤਰ ਵਿੱਚ ਆਪਣੀਆਂ ਵਡਮੁੱਲੀਆਂ ਜਿਹੜੀਆਂ ਯੋਗਦਾਨ ਪਾ ਰਿਹਾ। ਇੱਕ ਤਾਲੀ ਦੇ ਨਾਲ ਮੈਂ ਤੁਸੀਂ ਮਾਰ ਦਿਓ।
ਕਿਉਂਕਿ ਇਹ ਸਾਡੇ ਸਾਰਿਆਂ ਵਾਸਤੇ ਇੱਕ ਪ੍ਰੇਰਨਾ ਸਰੋਤ ਬਣਦੇ ਆ ਕਿ ਜਿੰਨੇ ਵੀ ਸਾਡੇ ਪੰਜਾਬੀ ਭਰਾ, ਐਨ ਆਰ I ਭਰਾ ਫੋਰਨ ਵਿੱਚ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਵਾਸਤੇ ਇੱਕ ਚਾਨਣ ਉਹਨਾਂ ਨੇ ਇੱਕ ਇਹ ਜਿਹੜੇ ਖੂਬਸੂਰਤ ਜਿੰਦਾ ਜਾਗਦੀ ਜਿਹੜੀ ਮਿਸਾਲ ਹੈ ਕਿ ਜੇ ਇਹ ਪ੍ਰਵਾਸੀ ਜੋੜਾ ਬਾਹਰ ਜਾ ਕੇ ਆਪਣੇ ਪੰਜਾਬ ਲਈ, ਪੰਜਾਬੀਅਤ ਲਈ, ਪੰਜਾਬੀ ਮਾਂ ਬੋਲੀ ਲਈ ਤੇ ਆਪਣੇ ਇਸ ਕੰਟਰੀ ਲਈ ਜਿਹੜਾ ਹੈ ਉਹ ਬਣਦਾ ਜਿਹੜਾ ਹੱਦ ਤੋਂ ਵੱਧ ਕੇ ਜ਼ਿਆਦਾ, ਉਹ ਚਾਹੇ ਸਿੱਖਿਆ ਦੇ ਖੇਤਰ ਵਿੱਚ ਆ, ਚਾਹੇ ਧਾਰਮਿਕ ਖੇਤਰ ਵਿੱਚ ਆ, ਚਾਹੇ ਉਹ ਸਮਾਜ ਦੇ ਖੇਤਰ ਵਿੱਚ ਆ, ਉਹ ਆਪਣਾ ਅਮੁੱਲਾ ਵਡਮੁੱਲਾ ਯੋਗਦਾਨ ਹਮੇਸ਼ਾ ਪਾ ਰਿਹਾ। ਤੇ ਬਹੁਤ ਸਾਰੇ ਹੋਰ ਇਹ ਪੰਜਾਬੀ ਭਰਾ ਹੀ ਆ ਜਿਹੜੇ ਸਾਡੇ ਉਹ ਯੋਗਦਾਨ ਪਾ ਕੇ ਪੰਜਾਬ ਦੀ ਨੁਹਾਰ ਨੂੰ ਬਦਲਣ ਦੇ ਵਿੱਚ ਹਮੇਸ਼ਾ ਹੀ ਤਤਪਰ ਰਹਿੰਦੇ ਆ, ਚਾਹੇ ਉਹ ਪੰਜਾਬੀ ਮਾਂ ਬੋਲੀ ਨੂੰ, ਚਾਹੇ ਉਹ ਆਪਣੇ ਜਿਹੜੇ ਐਜੂਕੇਸ਼ਨ ਨੂੰ ਅਪਲਿਫਟਮੈਂਟ ਕਰਨ ਲਈ। ਸੋ ਇਹਨਾਂ ਸਾਡੇ ਦੋਨਾਂ ਚਾਚਾ ਜੀ ਤੇ ਚਾਚੀ ਜੀ ਉਹਨਾਂ ਦਾ ਮੈਂ ਕਹਿੰਦਾ ਬਹੁਤ ਬਹੁਤ ਦਿਲੀ ਤੌਰ ਤੇ ਅਸੀਂ ਨਗਰ ਵੱਲੋਂ, ਪੰਚਾਇਤ ਵੱਲੋਂ, ਪ੍ਰਬੰਧਕੀ ਕਮੇਟੀ ਵੱਲੋਂ ਤੇ ਦਾਸ ਨਰਿੰਦਰ ਬੰਗਾ, ਟੈਕਨੀਕਲ ਡਾਇਰੈਕਟਰ ਦੂਰਦਰਸ਼ਨ, ਮੇਰਾ ਬੇਟਾ ਜਗਦੀਸ਼ ਬੰਗਾ ਜਿਹੜਾ ਸੋਸ਼ਲ ਵਰਕਰ ਹੈ, ਜਿਨ੍ਹਾਂ ਤੇ ਮੈਂ ਸਮਝਦਾ ਸਾਡੇ ਚਾਚਾ ਜੀ ਚਾਚਾ ਜੀ ਸਰਦਾਰ ਸਰਦਾਰ ਹਰਬੰਸ ਸਿੰਘ ਖਟਕੜ ਤੇ ਮੇਰੇ ਚਾਚੀ ਜੀ ਸਤਿਕਾਰਯੋਗ ਮਹਿੰਦਰ ਕੌਰ ਖਟਕੜ ਜੀ ਤੇ ਸਾਡੇ ਮੰਗੀ ਭਾਜੀ ਉਹਨਾਂ ਦੀ ਧਰਮ ਪਤਨੀ, ਇਹ ਸਾਰੇ ਪਰਿਵਾਰ ਦਾ ਬਹੁਤ ਵੱਡਾ ਸਾਡੇ ਤੇ ਹੱਥ ਆ। ਔਰ ਮੈਂ ਸਮਝਦਾ ਇਕੱਲੇ ਸਾਡੇ ਖਾਨਪੁਰ ਤੇ ਨਹੀਂ, ਇਹ ਸਾਰੇ ਪੰਜਾਬੀਆਂ ਤੇ ਬਹੁਤ ਵੱਡਾ ਹੱਥ ਆ ਕਿ ਜਿਹੜੇ ਜਿਹਦੀ ਇਹ ਬਾਂਹ ਫੜਦੇ ਆ ਕਦੀ ਛੱਡਦੇ ਨਹੀਂਗੇ। ਸੋ ਇਸ ਕਰਕੇ ਇਹੋ ਜਿਹੀਆਂ ਮਹਾਨ ਆਤਮਾਵਾਂ ਜਿਨ੍ਹਾਂ ਦੇ ਜਿਹੜੇ ਕਿ ਰੱਬ ਨਾਲ ਸੱਚੀਆਂ ਸੁੱਚੀਆਂ ਜੁੜੀਆਂ ਆਤਮਾਵਾਂ ਤੇ ਚੌਵੀ ਘੰਟੇ ਇਹਨਾਂ ਦੇ ਮਨ ਦੇ ਵਿੱਚ ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਧੁਨਕਾਰ ਆ, ਗੁਰੂ ਮਹਾਰਾਜ ਦਾ ਹੁਕਮਨਾਮਾ ਉਹ ਅੰਦਰ ਵੱਜਦਾ ਰਹਿੰਦਾ ਤੇ ਗੁਰੂ ਦੀ ਓਟ ਆਸਰਾ ਲੈ ਕੇ, ਗੁਰੂ ਦਾ ਹੁਕਮਨਾਮਾ ਲੈ ਕੇ ਜਿਹੜਾ ਇਹ ਹਮੇਸ਼ਾ ਹੀ ਚੰਗੇ ਸੁਚੱਜੇ ਕੰਮ ਕਰਦੇ ਆ। ਚਾਹੇ ਕੋਈ ਸਾਡੇ ਨਗਰ ਦੇ ਵਿੱਚ, ਇਲਾਕੇ ਦੇ ਵਿੱਚ ਕੋਈ ਲੋੜਵੰਦ ਲੜਕਾ ਲੜਕੀ ਆ, ਉਹਦੇ ਵਿਆਹ ਦੀ ਗੱਲ ਆ, ਉਹਦੀ ਸ਼ਾਦੀ ਦੀ ਗੱਲ ਆ, ਧਾਰਮਿਕ ਕਿਤੇ ਕੋਈ ਅੱਖਾਂ ਦੇ ਕੈਂਪ ਆ, ਮੈਡੀਕਲ ਕੈਂਪ ਆ, ਜਾਂ ਫਿਰ ਵਰਲਡ ਗਾਈਡ ਜਿਹੜੇ ਕੈਂਸਰ ਕੈਂਪ ਆ, ਉਹ ਬਹੁਤ ਵਾਰ-ਵਾਰ ਚਾਚਾ ਜੀ ਵਾਰ-ਵਾਰ ਟਰਨ ਬਾਈ ਟਰਨ ਲਗਾਉਂਦੇ ਰਹਿੰਦੇ ਆ। ਤੇ ਇਸ ਵਾਰੀ ਇਹ ਜਿਹੜਾ ਨਗਰ ਚਾਚੀ ਜੀ ਹੋਰਾਂ ਨੇ ਆਪ ਬੜੀ ਪਿਆਰ ਦੇ ਨਾਲ ਚੁਣਿਆ ਕਿ ਇਸ ਨਗਰ ਦੇ ਵਿੱਚ ਮੇਰਾ ਬਹੁਤ ਸਾਰਾ ਪਿਆਰ ਹੈ, ਲਗਾਵ ਹੈ, ਇਸ ਪਿੰਡ ਦੇ ਵਿੱਚ ਚਾਚੀ ਜੀ ਰਹਿ ਕੇ ਜੰਮੇ ਪਲੇ ਆ, ਤੇ ਇਸ ਕਰਕੇ ਇੱਕ ਤਾੜੀ ਇਹਨਾਂ ਵਾਸਤੇ ਫਿਰ ਪ੍ਰਵਾਸੀ ਜੋੜੇ ਵਾਸਤੇ ਬਣਦਾ। ਸੋ ਅੱਜ ਆਪਾਂ ਸਾਰੇ ਅਰਦਾਸ ਕਰੀਏ ਕਿ ਗੁਰੂ ਪਾਤਸ਼ਾਹ ਕਿਰਪਾ ਕਰਨ, ਜਿੰਨੀਆਂ ਵੀ ਤੁਸੀਂ ਸਾਰੀਆਂ ਜਿੱਥੇ ਇੱਥੇ ਪਾਕ ਸਾਕ ਰੂਹਾਂ ਆਈਆਂ ਸਾਰੀਆਂ, ਗੁਰੂ ਪਾਤਸ਼ਾਹ ਤੁਹਾਡੇ ਅੱਖਾਂ ਦੇ ਕੈਂਪ ਜਿਹੜਾ ਹੈ ਇਹਦੇ ਵਿੱਚ ਤੁਹਾਡੀਆਂ ਅੱਖਾਂ, ਜਿਨ੍ਹਾਂ ਦੇ ਵੀ ਮਰੀਜ਼ ਆਏ ਆ, ਤੁਹਾਡਾ ਸਾਰਿਆਂ ਦਾ ਪਹਿਲਾਂ ਜੀ ਆਇਆਂ ਨੂੰ, ਤੇ ਤੁਹਾਡੀਆਂ ਜਿਹੜੀਆਂ ਅੱਖਾਂ ਹੈ ਇਹ ਮਾਲਕ ਜਿਨ੍ਹਾਂ ਦੇ ਆਪਰੇਸ਼ਨ ਹੋਣ ਕਾਮਯਾਬ ਹੋਣ, ਜਿਨ੍ਹਾਂ ਨੂੰ ਐਨਕਾਂ ਵਾਲਿਆਂ ਨੂੰ ਐਨਕਾਂ ਮਿਲਣਗੀਆਂ ਤੇ ਦਵਾਈਆਂ ਵਾਲਿਆਂ ਨੂੰ ਦਵਾਈਆਂ ਮਿਲਣਗੀਆਂ ਤੇ ਪ੍ਰਸ਼ਾਦਿਆਂ ਨੂੰ ਪ੍ਰਸ਼ਾਦਾ ਮਿਲੇਗਾ, ਚਾਹ ਵਾਲਿਆਂ ਨੂੰ ਚਾਹ ਮਿਲੇਗੀ। ਕਿਸੇ ਗੱਲ ਨੂੰ ਪ੍ਰਧਾਨ ਸਾਹਿਬ ਹੁਣੀ ਸਾਡੇ ਬੈਠੇ ਨੇ, ਸੰਘਾ ਸਾਹਿਬ ਹੁਣੀ ਬੈਠੇ ਨੇ, ਸਰਪੰਚ ਸਾਹਿਬ ਮੱਲੀ ਸਾਹਿਬ ਹੁਣੀ ਬੈਠੇ ਨੇ, ਸਾਰੀ ਸਾਡੀ ਪ੍ਰਬੰਧਕੀ ਕਮੇਟੀ ਤੇ ਪੰਚਾਇਤ ਸਾਰੀ ਬੈਠੀ ਆ, ਤੁਹਾਨੂੰ ਕੋਈ ਵੀ ਨਿਰਾਸ਼ ਨਹੀਂ ਹੋਣ ਦਿੱਤਾ ਜਾਏਗਾ।
ਵਾਹਿਗੁਰੂ ਜੀ ਦਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਭਾਵਨਾ ਤੇ ਹੀ ਆ ਸਾਡਾ ਇਨਸਾਨੀਅਤ ਤੌਰ ਤੇ ਹਰੇਕ ਦਾ ਫਰਜ਼ ਹੈ, ਜੋ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਥੋੜ੍ਹਾ ਵਾਲਾ ਕਰ ਸਕਦੇ ਆ ਕਰ ਸਕਦੇ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਅਤੇ ਵੈਸੇ ਇਹ ਇਸ ਗੁਰਦੁਆਰੇ ਦਾ ਤਾਂ ਇਸ ਗੁਰਦੁਆਰੇ ਨਾਲ ਸਭ ਦਾ ਸਾਡਾ ਬਚਪਨ ਦਾ ਪਿਆਰ ਕਹਿ ਲਓ ਤਾਂ ਕੁਛ ਵੀ ਕਹਿ ਲਓ ਨਾ, ਇੱਥੇ ਸ਼ੋ ਬਚਪਨ ਦੇ ਵਿੱਚ ਅਸੀਂ ਗੁਰਦੁਆਰੇ ਆ ਰਹੇ ਹਾਂ, ਬਹੁਤ ਭਾਵਨਾ ਦੇ ਨਾਲ ਇੱਥੇ। ਅਤੇ ਹੋਰ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਕੋਈ ਵੱਡੀ ਗੱਲ ਨਹੀਂ ਹੈਗੀ, ਜੋ ਵੀ ਸਾਡੇ 'ਤੇ ਥੋੜ੍ਹਾ ਵਾਲਾ ਹੋ ਸਕੇ ਅਸੀਂ ਕਰ ਦਿੰਦੇ ਹਾਂ।
ਜਿੰਨੇ ਵੀ ਪੇਸ਼ੈਂਟ ਆਏ ਆ, ਉਹਨਾਂ ਦਾ ਵਧੀਆ ਆਪਰੇਸ਼ਨ ਹੋ ਜਾਵੇ। ਬਾਕੀ ਜਿੰਨਾ ਸਾਰੇ ਸੇਵਾਦਾਰਾਂ ਨੇ ਬਹੁਤ ਸੇਵਾ ਕੀਤੀ, ਆਪਣੇ ਮੇਰੇ ਵੀਰ ਭੁਪਿੰਦਰ ਸਿੰਘ, ਬਾਕੀ ਸਾਰੇ ਵੀਰਾਂ ਦਾ ਨਾਂ ਤਾਂ ਨਹੀਂ ਮੈਂ ਜਾਣਦੀ, ਪਰ ਮੇਰੇ ਸਾਰੇ ਵੀਰ ਆ ਅਤੇ ਇਹਨਾਂ ਸਾਰਿਆਂ ਦਾ ਬਹੁਤ ਸੇਵਾ ਕਰਨਾ, ਬਹੁਤ ਕਮੇਟੀ ਦਾ ਬਹੁਤ ਧੰਨਵਾਦ। ਸਾਡੇ ਨਰਿੰਦਰ ਸਿੰਘ ਬੰਗਾ, ਇਹਨਾਂ ਦੀ ਵਾਈਫ, ਇਹਨਾਂ ਦੀ ਬੇਟਾ, ਇਹ ਤਾਂ ਸਾਡੇ ਮੋਹਰੀ ਆ ਸੇਵਾਦਾਰ। ਤਾਂ ਸਾਰਿਆਂ ਦਾ, ਸਾਡੇ ਰਿਸ਼ਤੇਦਾਰਾਂ, ਭੈਣਾਂ ਭਰਾਵਾਂ ਦਾ, ਸਭ ਦਾ thank you. ਜਿਹੜੇ ਆਏ ਆ ਉਹਨਾਂ ਦੀ ਵੀ ਬੜੀ ਮਿਹਰਬਾਨੀ। ਵਾਹਿਗੁਰੂ ਸਭ ਨੂੰ ਉਹਨਾਂ ਦੀਆਂ ਅੱਛਾ ਅੱਖਾਂ ਬਿਲਕੁਲ ਠੀਕ ਹੋ ਜਾਣ, ਸਭ ਦੀਆਂ ਜੋ ਵੀ ਆਪਣਾ ਇੱਛਾ ਲੈ ਕੇ ਵਾਹਿਗੁਰੂ ਪੂਰੀ ਕਰੇ। ਪਰਮਾਤਮਾ ਸਭ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੁਪਿੰਦਰ ਸਿੰਘ ਸੰਘਾ, ਪ੍ਰਧਾਨ ਗੁਰਦੁਆਰਾ ਪੰਜ ਤੀਰਥ ਪਾਤਸ਼ਾਹੀ ਛੇਵੀਂ ਜੰਡੂ ਸਿੰਘਾ। ਮੇਰੇ ਸਾਥੀ ਸਰਦਾਰ ਅਮਰਜੀਤ ਸਿੰਘ, ਵਾਈਸ ਪ੍ਰੈਜ਼ੀਡੈਂਟ। ਅੱਜ ਦੋ ਮਾਰਚ ਦੋ ਹਜ਼ਾਰ ਪੱਚੀ ਨੂੰ ਸਰਦਾਰ ਹਰਬੰਸ ਸਿੰਘ ਖਟਕੜ ਤੇ ਬੀਬੀ ਮਹਿੰਦਰ ਕੌਰ ਖਟਕੜ ਜੀ, ਬੜੇ ਉੱਘੇ ਸਮਾਜ ਸੇਵੀ, ਲੋਕਾਂ ਦੀ ਸੇਵਾ ਕਰਨ ਵਾਲੇ, ਇਹਨਾਂ ਵੱਲੋਂ ਅੱਖਾਂ ਦਾ ਕੈਂਪ ਆਯੋਜਿਤ ਕੀਤਾ ਗਿਆ, ਜੋ ਕਿ ਬੜੀ ਕਾਮਯਾਬੀ ਦੇ ਨਾਲ ਕੰਮ ਸਿਰੇ ਚੜ੍ਹਿਆ। ਇੱਥੇ ਤਕਰੀਬਨ ਤਿੰਨ ਸੌ ਮਰੀਜ਼ ਚੈੱਕ ਕਰਨ ਚੈੱਕ ਕਰਾਉਣ ਵਾਸਤੇ ਆਏ ਆ, ਜਿਨ੍ਹਾਂ ਚੋਂ ਚਾਲੀ ਬੰਦਿਆਂ ਦੇ ਅੱਖਾਂ ਦੇ ਆਪਰੇਸ਼ਨ ਹੋਣਗੇ ਫ੍ਰੀ। ਇਹਨਾਂ ਦਾ ਯੋਗਦਾਨ ਜੋ ਸਰਦਾਰ ਮਹਿੰਦਰ ਸਿੰਘ ਤੇ ਸਰਦਾਰ ਬੀਬੀ ਮਹਿੰਦਰ ਕੌਰ, ਇਹਨਾਂ ਦਾ ਜੋ ਇਹਨਾਂ ਯੋਗਦਾਨ ਹੈ, ਇਹ ਇਹਦੇ ਨਾਲ ਇੱਥੇ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਇਆ। ਚਾਲੀ ਬੰਦਿਆਂ ਦੇ ਅੱਖਾਂ ਦੀ ਲੋ ਵਾਪਸ ਆਊਗੀ। ਬਹੁਤ ਵੱਡਾ ਉਪਕਾਰ ਹੈ ਇਹ ਜਿਹੜਾ ਇਹਨਾਂ ਨੇ ਕੀਤਾ। ਤੇ ਅਸੀਂ ਬਹੁਤ ਧੰਨਵਾਦੀ ਹਾਂ ਸਾਰਿਆਂ ਮਰੀਜ਼ਾਂ ਵੱਲੋਂ ਵੀ ਇਹਨਾਂ ਦੇ, ਤੇ ਵਾਹਿਗੁਰੂ ਇਹਨਾਂ ਤੇ ਮਿਹਰ ਰੱਖਣ, ਕਿਰਪਾ ਕਰਨ, ਅੱਗੋਂ ਤੋਂ ਵੀ ਇਹਨਾਂ ਨੂੰ ਇਹੋ ਜਿਹੇ ਉਪਕਾਰ ਕਰਨ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਦੀਸ਼ ਬੰਗਾ। ਅੱਜ ਦੇ ਇਸ ਬਹੁਤ ਹੀ ਖੂਬਸੂਰਤ ਤੇ ਪਾਕ ਪਵਿੱਤਰ ਦਿਨ ਦੇ ਵਿੱਚ, ਜੋ ਕਿ ਦੋ ਮਾਰਚ ਦੋ ਹਜ਼ਾਰ ਪੱਚੀ ਨੂੰ ਜੰਡੂ ਸਿੰਘਾ ਦੇ ਪੰਜ ਤੀਰਥ ਗੁਰਦੁਆਰਾ ਸਾਹਿਬ ਵਿਖੇ ਅੱਖਾਂ ਦਾ ਫ੍ਰੀ ਆਈ ਕੈਂਪ ਤੇ ਆਈ ਆਪਰੇਸ਼ਨ ਦੇ ਲਈ ਚੈੱਕਅਪ ਜਿਹੜੇ ਅੱਜ ਬਹੁਤ ਵਧੀਆ ਤੇ ਸੁਚੱਜੇ ਢੰਗ ਨਾਲ ਅ, ਕੀਤੇ ਗਏ ਨੇ, ਉਹਦੇ ਵਿੱਚ ਅ, ਲਗਭਗ ਤਿੰਨ ਸੌ ਅ, ਮਰੀਜ਼ ਜਿਹੜੇ ਨੇ ਅੱਜ ਓਪੀਡੀ ਉਹਨਾਂ ਦੀ ਹੋਈ ਹੈ ਤੇ ਉਹਨਾਂ ਵਿੱਚੋਂ ਚਾਲੀ ਮਰੀਜ਼ਾਂ ਦਾ ਆਪਰੇਸ਼ਨ ਕੱਲ੍ਹ ਨੂੰ, ਜੋ ਕਿ ਤਿੰਨ ਮਾਰਚ ਦੋ ਹਜ਼ਾਰ ਪੱਚੀ ਨੂੰ ਹੋਵੇਗਾ। ਇਸ ਸਾਰੇ ਉਪਰਾਲੇ ਦਾ ਸਿਹਰਾ ਸਾਡੇ ਸਤਿਕਾਰਯੋਗ ਖਾਨਪੁਰ ਦੇ ਬਹੁਤ ਹੀ ਉੱਘੇ ਤੇ ਸੁਚੱਜੀ ਸੋਚ ਵਾਲੇ ਮੇਰੇ ਦਾਦਾ ਜੀ ਤੇ ਦਾਦੀ ਜੀ ਸਰਦਾਰ ਹਰਬੰਸ ਸਿੰਘ ਖਟਕੜ ਤੇ ਸਰਦਾਰਨੀ ਮੋਹਿੰਦਰ ਕੌਰ ਖਟਕੜ, ਇਹਨਾਂ ਨੇ ਇਸ ਨੇਕ ਉਪਰਾਲੇ ਨੂੰ ਅੱਜ ਬਹੁਤ ਹੀ ਆਪਣੇ ਸ਼ਰਧਾ ਭਾਵਕ ਤਰੀਕੇ ਦੇ ਨਾਲ, ਕਿਰਪਾ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਨੂੰ ਨੇਪਰੇ ਚੜਾਇਆ ਹੈ। ਸਾਰੇ ਪ੍ਰਬੰਧਕੀ ਕਮੇਟੀ ਦਾ ਅਸੀਂ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਨਾਲ ਦੇ ਨਾਲ ਜਿੰਨੇ ਵੀ ਸੇਵਾਦਾਰਾਂ ਨੇ ਆਪਣੀ ਕਾਰਗੁਜ਼ਾਰੀ ਦੇ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਪ੍ਰੋਗਰਾਮ ਨੂੰ ਤੇ ਇਸ ਇਵੈਂਟ ਨੂੰ ਸਿਖਰਾਂ ਤੱਕ ਲਿਜਾਣ ਦੀ ਜਿਹੜੀ ਕੋਸ਼ਿਸ਼ ਸੀਗੀ, ਉਹ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਤਰੀਕੇ ਨਾਲ ਅੱਜ ਮੁਕੰਮਲ ਹੋ ਗਈ ਹੈ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਰਿਆਂ ਦੇ ਜਿਹੜੇ ਕਿ ਪ੍ਰਬੰਧਕੀ ਕਮੇਟੀ ਦੇ ਵਿੱਚ ਮੈਂਬਰ ਸੀਗੇ, ਨਾਲ ਦੇ ਨਾਲ ਆਰਗੇਨਾਈਜ਼ਰਸ ਦਾ। ਸੋ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸਨ ਦਾਸ ਜੋੜੇ ਚਾਰ ਖਾਕਸਾਰ ਨਰਿੰਦਰ ਬੰਗਾ, ਟੈਕਨੀਕਲ ਡਾਇਰੈਕਟਰ, ਦੂਰਦਰਸ਼ਨ ਕੇਂਦਰ ਜਲੰਧਰ। ਅੱਜ ਬਹੁਤ ਭਾਗਾ ਤੇ ਸੁਭਾਗਾ ਸਮਾਂ, ਕਿਉਂਕਿ ਮੇਰੇ ਬਹੁਤ ਹੀ ਸਤਿਕਾਰਯੋਗ ਚਾਚੀ ਜੀ ਸਰਦਾਰਨੀ ਮਹਿੰਦਰ ਕੌਰ ਖਟਕੜ ਤੇ ਬਹੁਤ ਹੀ ਸਤਿਕਾਰਯੋਗ ਚਾਚਾ ਜੀ, ਇਹ ਪ੍ਰਵਾਸੀ ਜੋੜਾ ਸਰਦਾਰ ਬਾ ਸਰਦਾਰ ਹਰਬੰਸ ਸਿੰਘ ਖਟਕੜ ਜੀ, ਹਰ ਸਾਲ ਦੀ ਤਰ੍ਹਾਂ ਇਹ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ 'ਚ ਪੰਜਾਬ ਦੀ ਧਰਤੀ ਨੂੰ, ਸਰਜ਼ਮੀਨ ਨੂੰ ਜਿੱਥੇ ਆ ਕੇ ਨਤਮਸਤਕ ਹੁੰਦੇ ਆ, ਉੱਥੇ ਇਹਨਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਵਲਵਲਾ ਰਹਿੰਦਾ ਕਿ ਪੰਜਾਬ ਲਈ, ਪੰਜਾਬੀਅਤ ਲਈ, ਪੰਜਾਬੀ ਮਾਂ ਬੋਲੀ ਲਈ ਤੇ ਸਾਰੇ ਆਪਣੇ ਜਿਹੜੇ ਭੈਣ ਭਰਾਵਾਂ ਦੇ ਲਈ ਕੁਝ ਨਾ ਕੁਝ ਆਪਣੇ ਆਪ ਤੋਂ ਨਿੱਜ ਤੋਂ ਚਾਟ ਕੇ ਨਿਸ਼ਕਾਮ ਭਾਵਨਾ ਸੇਵਾ ਨੂੰ ਸਰੰਜਾਮ ਦਿੱਤਾ ਜਾਵੇ। ਅੱਜ ਇਸੇ ਉਦੇਸ਼ ਨੂੰ ਇਹ ਲੈ ਕੇ ਚਾਚੀ ਜੀ ਇਸ ਪਿੰਡ ਦੇ ਵਿੱਚ ਬਹੁਤ ਸਾਰਾ ਇਹਨਾਂ ਨੇ ਆਪਣਾ ਸਮਾਂ ਬਿਤਾਇਆ। ਇਸ ਇਹਨਾਂ ਦੇ ਮਨ 'ਚ ਭਾਵਨਾ ਸੀ ਕਿ ਇਸ ਗੁਰਦੁਆਰਾ ਪੰਜ ਤੀਰਥ ਵਿਖੇ ਅਸੀਂ ਆ ਕੇ ਅੱਖਾਂ ਦਾ ਕੈਂਪ ਲਾਉਣਾ, ਤੇ ਗੁਰੂ ਪਾਤਸ਼ਾਹ ਨੇ ਅਨੰਤ ਤੇ ਬੇਅੰਤ ਕਿਰਪਾ ਕਰਕੇ ਇਹਨਾਂ ਨੂੰ ਭਾਗਾ ਤੇ ਸੁਭਾਗਾ ਸਮਾਂ ਦਿੱਤਾ। ਤੇ ਦੋਨਾਂ ਨੇ ਇਸ ਪ੍ਰਵਾਸੀ ਜੋੜੇ ਨੇ ਜਿੱਥੇ ਹਰ ਸਾਲ ਕਦੀ ਅੱਖਾਂ ਦਾ ਕੈਂਪ ਲਾਉਂਦੇ ਆ, ਕਦੇ ਮੈਡੀਕਲ ਕੈਂਪ ਲਾਉਂਦੇ ਆ, ਕਦੇ ਇਹ ਜਿਹੜਾ ਹੈ ਜਿਹੜਾ ਹੈ ਕੈਂਸਰ ਕੈਂਪ ਲਗਾਉਂਦੇ ਆ, ਕਦੇ ਇਹ ਅਲੱਗ-ਅਲੱਗ ਗੁਰਦੁਆਰਿਆਂ ਵਿੱਚ ਅਲੱਗ-ਅਲੱਗ ਧਾਰਮਿਕ ਸਥਾਨਾਂ ਤੇ ਆਪਣੀ ਬਹੁਤ ਜਾ ਕੇ ਸ਼ਰਧਾ ਦੇ ਨਾਲ, ਸੇਵਾ ਭਾਵਨਾ ਦੇ ਨਾਲ ਜਿੰਨੀ ਇਹ ਭਿੱਜੀਆਂ ਰੂਹਾਂ ਨੇ ਇਹ ਆ ਕੇ ਉੱਥੇ ਸੇਵਾ ਨੂੰ ਸਰੰਜਾਮ ਦਿੰਦੇ ਆ। ਅੱਜ ਵੀ ਇਹਨਾਂ ਨੇ ਜਿਹੜਾ ਹੈ ਜਿਹੜਾ ਇਸ ਕੈਂਪ ਦਾ ਜਿਹੜਾ ਆਗਾਜ਼ ਕਰਾਇਆ, ਉਹ ਸੁਖਮਨੀ ਸਾਹਿਬ ਦੇ ਪਾਠ ਤੋਂ ਕਰਾਇਆ। ਸੋ ਇਹੋ ਜਿਹੀਆਂ ਰੂਹਾਂ ਨੂੰ ਜਿਹੜਾ ਮੇਰਾ ਮੇਰੇ ਵੱਲੋਂ ਮੇਰੀ ਧਰਮ ਪਤਨੀ ਕਮਲਜੀਤ ਬੰਗਾ ਜਿਹੜੀ ਆ ਸਮਾਜ ਸੇਵਕਾ ਵੀ ਆ ਤੇ ਨਾਲ ਦੇ ਨਾਲ ਸਟੇਟ ਅਵਾਰਡੀ ਵੀ ਆ, ਮੇਰਾ ਬੇਟਾ ਜਗਦੀਸ਼ ਬੰਗਾ, ਇਹ ਅਸੀਂ ਸਾਰਿਆਂ ਨੇ ਰਲ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਕੈਂਪ ਨੂੰ ਜਿਹੜਾ ਹੈ ਉਚਾਈਆਂ ਤੱਕ ਇਹ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਗਿਆ। ਸੋ ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਸਾਡੇ ਸੰਘਾ ਸਾਹਿਬ ਜਿਹੜੇ ਇਸ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਹੈ, ਸਾਡੇ ਨਾਲ ਅਮਰੀਕ ਸਿੰਘ ਜੀ ਜਿਹੜੇ ਸਕੱਤਰ ਸਾਹਿਬ ਨੇ, ਵਾਈਸ ਚੇਅਰਮੈਨ ਨੇ, ਔਰ ਸਾਰੀ ਜਿੱਥੇ ਪੰਚਾਇਤ ਨਗਰ ਨਿਵਾਸੀਆਂ ਨੇ ਬਹੁਤ ਸਾਡਾ ਪੁਰਜੋਰ ਸਹਿਯੋਗ ਦਿੱਤਾ। ਤੇ ਜਿਹੜਾ ਹੈ ਤਕਰੀਬਨ ਤਿੰਨ ਸੌ ਤੋਂ ਉੱਪਰ ਜਿਹੜੀ ਓ ਪੀ ਡੀ ਹੋ ਗਈ ਆ ਔਰ ਚਾਲੀ ਦੇ ਕਰੀਬ ਜਿਹੜੇ ਸਾਡੇ ਆਪਰੇਸ਼ਨ ਹੋ ਗਏ ਆ। ਕੱਲ੍ਹ ਅਸੀਂ ਉਹਨਾਂ ਦੇ ਅਰੋੜਾ ਹਸਪੀਟਲ ਡਾਕਟਰ ਅਮਨਦੀਪ ਅਰੋੜਾ ਤੇ ਡਾਕਟਰ ਚਰਨਜੀਤ ਉਹਨਾਂ ਦੀ ਰਹਿਨੁਮਾਈ ਵਿੱਚ ਅਸੀਂ ਕੱਲ੍ਹ ਕੈਂਪ ਦੇ ਆਪਰੇਸ਼ਨ ਕਰਾਂਗੇ, ਜਿਨ੍ਹਾਂ ਨੂੰ ਅੱਜ ਬਹੁਤ ਸਾਰੇ ਸਾਰੇ ਮਰੀਜ਼ਾਂ ਨੂੰ ਅੱਖਾਂ ਵੀ ਅੱਖਾਂ ਵਾਸਤੇ ਐਨਕਾਂ ਵੀ ਮੁਫਤ ਪ੍ਰੋਵਾਈਡ ਕੀਤੀਆਂ ਗਈਆਂ, ਦਵਾਈਆਂ ਵੀ ਦਿੱਤੀਆਂ ਗਈਆਂ ਔਰ ਉਹਨਾਂ ਦੇ ਬੀਪੀ ਸ਼ੂਗਰ ਵੀ ਚੈੱਕ ਕੀਤਾ ਗਿਆ ਤੇ ਜਿਨ੍ਹਾਂ ਦੇ ਪੜਵਾਲ ਆ ਪੜਵਾਲਾਂ ਦੇ ਆਪਰੇਸ਼ਨ ਕੀਤਾ ਗਿਆ ਔਰ ਕ- ਇਹ ਕੀਤਾ ਜਾਏਗਾ। ਇਹ ਸਾਰੇ ਟੈਸਟ ਕੀਤੇ ਗਏ ਆ। ਸੋ ਇਹ ਜਿਹੜੀ ਆ ਪ੍ਰਵਾਸੀ ਜੋੜਾ ਸਰਦਾਰ ਬਾਦ ਸਰਦਾਰ ਹਰਵੰਸ ਸਿੰਘ ਖਟਕੜ, ਸਰਦਾਰਨੀ ਮਹਿੰਦਰ ਕੌਰ ਖਟਕੜ, ਸਾਡੇ ਚਾਚਾ ਜੀ ਤੇ ਚਾਚੀ ਜੀ, ਇਹਨਾਂ ਨੂੰ ਮੈਂ ਆਪਣੇ ਤੌਰ ਤੇ ਬਹੁਤ ਬਹੁਤ ਵਧਾਈ ਦਿੰਦਾ। ਇਹਨਾਂ ਦੇ ਸਾਰਾ ਪਰਿਵਾਰ, ਇਹਨਾਂ ਦੇ ਸਾਂਢੂ ਸਾਹਿਬ, ਇਹਨਾਂ ਦੇ ਭੈਣ ਜੀ, ਇਹਨਾਂ ਦੇ ਸਾਡੇ ਅਹ, ਪ- ਚਾਚੀ ਜੀ ਦੇ ਭਤੀਜਾ ਜੀ ਤੇ ਭਤੀਜੀ, ਔਰ ਜਿਨ੍ਹਾਂ ਨੂੰ ਅਸੀਂ ਬਹੁਤ ਪਿਆਰ ਦੇ ਨਾਲ ਮੰਗੀ ਭਾਜੀ ਕਹਿੰਦੇ ਆ, ਤੇਜਾ ਭਾਜੀ, ਤੇਜਾ ਸਿੰਘ ਜੀ ਖਟਕੜ ਤੇ ਉਹਨਾਂ ਦੇ ਧਰਮ ਪਤਨੀ ਅ, ਬਲਵਿੰਦਰ ਕੌਰ ਜੀ। ਤਾਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਅਸੀਂ ਖੁਸ਼ਾਮਦੀਦ ਆਖਦੇ ਹਾਂ ਜਿਨ੍ਹਾਂ ਨੇ ਆ ਕੇ ਕੈਂਪ ਨੂੰ ਇੱਥੇ ਤੱਕ ਪਹੁੰਚਾਇਆ ਤੱਕ ਪਹੁੰਚਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।